ਸ਼ੁਭ ਨਾਮ ਦੱਸੋ ਜੀ।
ਮੇਰਾ ਨਾਮ ਭਾਈ ਦੀਦਾਰ ਸਿੰਘ।
ਹਾਂਜੀ, ਅੱਜ ਕਿਹੜੀ ਕਵਿਤਾ ਤੁਸੀਂ ਸੁਣਾਓਗੇ?
ਅੱਜ ਮੈਂ ਬਾਬਾ ਕਰਮ ਸਿੰਘ ਜੀ ਦੇ ਜੋ ਮਹਾਂਪੁਰਖ ਹੋਏ ਨੇ, ਬਾਬਾ ਰੋਸ਼ਨ ਸਿੰਘ ਜੀ, ਬਾਬਾ ਕਰਮ ਸਿੰਘ ਜੀ, ਬਾਬਾ ਮਾਝਾ ਸਿੰਘ ਤੇ ਬਾਬਾ ਤਰਲੋਕ ਸਿੰਘ ਜੀ ਬਾਰੇ ਰਲਵਾਂ ਮਿਲਵਾਂ ਸਾਦੀ ਸਮਝ ਆਉਣ ਵਾਲੀ ਕਵਿਤਾ ਲਿਖੀ, ਪਰ ਹੁਣ ਟਾਈਮ ਦੀ ਕਰਕੇ ਮੈਂ ਤੁਹਾਨੂੰ ਬੜੇ ਆਪਣੇ ਸੁਣਾਉਣਾ ਤੇ ਆਪ ਜੀ ਬੜੇ ਪਿਆਰ ਨਾਲ ਸਰਵਣ ਕਰੋ। ਬਾਬਾ ਕਰਮ ਸਿੰਘ ਦੇ ਡੇਰੇ ਦੀ ਤੇ ਸੰਤਾਂ ਮਹਾਂਪੁਰਖਾਂ ਦੀ ਮਹੱਤਤਾ ਹੈ। ਤੁਸੀਂ ਜੱਗ ਵਿੱਚ ਧੰਨ ਆਏ, ਤੁਸੀਂ ਜੱਗ ਵਿੱਚ ਧੰਨ ਆਏ, ਦੁਖੀਆਂ ਦੇ ਦੁੱਖ ਸੁਣ ਕੇ ਦਰਦੀ ਦੁਖੀਆਂ ਦੇ ਬਣ ਆਏ, ਦਰਦੀ ਦੁਖੀਆਂ ਦੇ ਬਣ ਆਏ। ਬਾਬਾ ਕਰਮ ਸਿੰਘ ਜੀ ਬਾਰੇ। ਤੁਸੀਂ ਜੋਤ ਜਗਾ ਗਏ ਜੀ, ਤੁਸੀਂ ਜੋਤ ਜਗਾ ਗਏ ਜੀ, ਸੰਤ ਬਾਬਾ ਕਰਮ ਸਿੰਘ ਜੀ ਰਾਹ ਸਿੱਖੀ ਦਾ ਵਿਖਾ ਗਏ ਜੀ, ਰਾਹ ਸਿੱਖੀ ਦਾ ਵਿਖਾ ਗਏ ਜੀ। ਸਭ ਆਪਣੇ ਬਣਾ ਦਾਤਾ, ਸਭ ਆਪਣੇ ਬਣਾ ਦਾਤਾ, ਉਹ ਦੂਈ ਤੇ ਦਵੈਸ਼ ਮਾਰ ਕੇ ਲੜ ਗੁਰੂਆਂ ਦੇ ਲਾ ਦਾਤਾ, ਲੜ ਗੁਰੂਆਂ ਦੇ ਲਾ ਦਾਤਾ। ਬਾਣੀ ਧੁਰ ਤੋਂ ਆਈ ਏ, ਬਾਣੀ ਧੁਰ ਤੋਂ ਆਈ ਏ, ਪੜ੍ਹੇ ਜੋ ਪ੍ਰੇਮ ਲਾ ਕੇ ਚਿੰਤਾ ਸਗਲ ਮਿਟਾਈ ਏ, ਚਿੰਤਾ ਸਗਲ ਮਿਟਾਈ ਏ। ਬਾਬਾ ਕਰਮ ਸਿੰਘ ਜੀ ਦੀ ਥਾਂ ਤੇ ਤਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪਹਿਰਾ ਦਿੱਤਾ, ਉਹਦੇ ਬਾਰੇ ਇੱਕ ਬੰਦ ਹੈ। ਕਲਗੀਧਰ ਦੇ ਦੁਲਾਰੇ ਜੀ, ਕਲਗੀਧਰ ਦੇ ਦੁਲਾਰੇ ਜੀ, ਪਹਿਰੇਦਾਰ ਆਪ ਬਣ ਕੇ ਕਾਰਜ ਸਿੱਖ ਦੇ ਸਵਾਰੇ ਜੀ, ਕਾਰਜ ਸਿੱਖ ਦੇ ਸਵਾਰੇ ਜੀ। ਤੁਸਾਂ ਗੁਰੂਆਂ ਦਾ ਜਸ ਕੀਤਾ, ਤੁਸਾਂ ਗੁਰੂਆਂ ਦਾ ਜਸ ਕੀਤਾ। ਰੋਸ਼ਨ ਸਿੰਘ ਬਾਬਾ ਜੀ ਨੇ ਕੀਰਤਨ ਬਾਣੀ ਦਾ ਰੱਜ ਕੀਤਾ, ਕੀਰਤਨ ਬਾਣੀ ਦਾ ਰੱਜ ਕੀਤਾ। ਛੇਵੀਂ ਗੱਦੀ ਤੇ ਸਜਾ ਗਏ ਜੀ, ਛੇਵੀਂ ਗੱਦੀ ਤੇ ਸਜਾ ਗਏ ਜੀ। ਬਾਬਾ ਤਰਲੋਕ ਸਿੰਘ ਨੂੰ ਰੂਪ ਆਪਣਾ ਬਣਾ ਗਏ ਜੀ, ਰੂਪ ਆਪਣਾ
ਬਣਾ ਗਏ ਜੀ।
ਡੇਰਾ ਖੂਬ ਚਲਾ ਰਹੇ ਜੀ, ਡੇਰਾ ਖੂਬ ਚਲਾ
ਗਏ ਜੀ।
ਉਹ ਘਰ ਗੁਰੂ ਨਾਨਕ ਦਾ ਡੰਕਾ ਬਾਣੀ ਦਾ ਵਜਾ ਗਏ ਜੀ, ਡੰਕਾ ਬਾਣੀ
ਦਾ ਵਜਾ ਗਏ ਜੀ।
ਨਿਤ ਬਾਣੀ ਦੇ ਵਹਿਣ ਵਗਦੇ, ਨਿਤ ਬਾਣੀ ਦੇ ਵਹਿਣ ਵਗਦੇ। ਲੰਗਰਾਂ ਸਕੂਲਾਂ ਕਾਲਜਾਂ ਦੀਪ ਵਿਦਿਆ ਦੇ ਪਏ ਜਗਦੇ, ਦੀਪ
ਵਿਦਿਆ ਦੇ ਪਏ ਜਗਦੇ।
ਬਾਬਾ ਰੋਸ਼ਨ ਸਿੰਘ ਜੀ ਬਾਰੇ ਜਿਹੜੇ ਉਹ ਸਮਾਂ ਬਿਤਾ ਕੇ ਸਾਡੇ ਕੋਲ ਗਏ ਨੇ, ਬੜਾ ਕੀਮਤੀ। ਅੱਛਾ ਰਾਜ ਕਮਾ ਗਏ ਜੀ, ਅੱਛਾ ਰਾਜ ਕਮਾ ਗਏ ਜੀ। ਉਹ ਬਾਣੀ ਨਾਲ ਜੋੜ ਸੰਗਤਾਂ ਡੰਕਾ ਸਿੱਖੀ ਦਾ ਵਜਾ ਗਏ ਜੀ।
ਡੰਕਾ ਸਿੱਖੀ ਦਾ ਵਜਾ ਗਏ ਜੀ।
ਤੇਰੀ ਯਾਦ ਸਤਾਉਂਦੀ ਏ, ਤੇਰੀ ਯਾਦ
ਸਤਾਉਂਦੀ ਏ।
ਉਹ ਲੋਹੜੀ ਵਾਲਾ ਦਿਨ ਆ ਗਿਆ, ਰੋਸ਼ਨੀ ਨਜ਼ਰ ਨਾ ਆਉਂਦੀ ਏ।
ਰੋਸ਼ਨੀ ਨਜ਼ਰ ਨਾ ਆਉਂਦੀ ਏ।
ਲੋਹੜੀ ਵਾਲੇ ਦਿਨ ਮੇਰੇ ਕੋਲ ਸੰਤ ਮਹਾਰਾਜ ਬਿਰਾਜਮਾਨ ਹੁੰਦੇ ਸਨ ਤੇ ਇੱਥੇ ਅਸੀਂ ਧੂੰਆਂ ਬਾਲਦੇ ਸੀ ਬੁਖਾਰ, ਤੇ ਫਿਰ ਉਹਨਾਂ ਨੂੰ ਕਵਿਤਾ ਨਵੀਂ ਤੋਂ ਨਵੀਂ ਬਣਾ ਕੇ ਆਪਾਂ ਸੁਣਾਈ ਦੀ ਸੀ, ਰੌਣਕਾਂ ਲੱਗਦੀਆਂ ਸਨ। ਉਹ ਦਿਨ ਦੀ ਯਾਦ ਆਉਂਦੀ। ਤੇਰੀ ਯਾਦ ਸਤਾਉਂਦੀ ਏ, ਤੇਰੀ
ਯਾਦ ਸਤਾਉਂਦੀ ਏ।
ਉਹ ਲੋਹੜੀ ਵਾਲਾ ਦਿਨ ਆ ਗਿਆ, ਰੋਸ਼ਨੀ ਨਜ਼ਰ ਨਾ ਆਉਂਦੀ ਏ, ਰੋਸ਼ਨੀ
ਨਜ਼ਰ ਨਾ ਆਉਂਦੀ ਏ।
ਜੋਤੀ ਜੋਤ ਸਮਾ ਗਏ ਜੀ, ਜੋਤੀ
ਜੋਤ ਸਮਾ ਗਏ ਜੀ।
ਉਹ 30 ਮਈ 24 ਈਸਵੀ ਫਤਿਹ ਮੌਤ ਉੱਤੇ ਪਾ ਗਏ ਜੀ। ਫਤਿਹ ਮੌਤ ਉੱਤੇ
ਪਾ ਗਏ ਜੀ।
ਸੱਚਖੰਡ ਵਿੱਚ ਵਾਸਾ ਕਰ ਗਏ। ਸੱਚਖੰਡ
ਵਿੱਚ ਵਾਸਾ ਕਰ ਗਏ।
ਉਹ ਸੰਗਤਾਂ ਤੋਂ ਓਹਲਾ ਕਰਕੇ ਦੇਹੀ ਬਿਆਸ ਦੀ ਭੇਟ ਕਰ ਗਏ। ਦੇਹੀ
ਬਿਆਸ ਦੀ ਭੇਟ ਕਰ ਗਏ।
ਹਰ ਕੋਈ ਗਾਵੇ ਜਸ ਤੇਰਾ, ਹਰ ਕੋਈ
ਗਾਵੇ ਜਸ ਤੇਰਾ।
ਬਾਬਾ ਤਰਲੋਕ ਸਿੰਘ ਜੀ ਚਮਕੇ ਅਰਸ਼ਾਂ ਤੇ ਨਾਂ ਤੇਰਾ, ਚਮਕੇ
ਅਰਸ਼ਾਂ ਤੇ ਨਾਂ ਤੇਰਾ।
ਦੀਦਾਰ ਕਰੇ ਅਰਦਾਸ ਤੇਰੀ, ਦੀਦਾਰ
ਕਰੇ ਅਰਦਾਸ ਤੇਰੀ।
ਦੀਦਾਰ ਕਰੇ ਅਰਦਾਸ ਤੇਰੀ, ਦੀਦਾਰ ਕਰੇ ਅਰਦਾਸ ਤੇਰੀ। ਉਹ ਡੇਰੇ ਵਿੱਚ ਰਹਿਣ ਰੌਣਕਾਂ ਲੱਗੀ ਨਿਭ ਜੈ ਪ੍ਰੀਤ ਮੇਰੀ, ਲੱਗੀ ਨਿਭ ਜੈ
ਪ੍ਰੀਤ ਮੇਰੀ।
ਉਹ ਡੇਰੇ ਵਿੱਚ ਰਹਿਣ ਰੌਣਕਾਂ ਲੱਗੀ ਨਿਭ ਜੈ ਪ੍ਰੀਤ ਮੇਰੀ, ਲੱਗੀ ਨਿਭ ਜੈ ਪ੍ਰੀਤ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।